MSP ਦੀ ਲੜਾਈ ਫੇਰ ਜਾਰੀ ਹੈ। ਤਿਆਰੀ ਖਿੱਚ ਲਈ ਕਿਸਾਨਾਂ ਨੇ ਦਿੱਲੀ ਵੱਲ ਦੀ। ਹੁਣ ਅੱਜ ਕੁਝ ਟਰੈਕਟਰ ਤਾਂ ਬਾਰਡਰ ਕ੍ਰਾਸ ਕਰ ਗਏ, ਕੁਝ ਕੁ ਪਿੱਛੇ ਰਹਿ ਗਏ। ਦੇਖਦੇ ਹਾਂ ਜਿਹੜੀ MSP ਦੀ ਜਿਹੜੀ ਲੜਾਈ ਹੈ, ਉਹ ਕਦੋਂ ਤੱਕ ਜਾਰੀ ਰਹਿੰਦੀ ਹੈ। MSP ਦੇ ਸਬੰਧ ਦੇ ਵਿੱਚ ਪਹਿਲੇ ਵੀ morcha ਦਿੱਲੀ ਦੀਆਂ ਹੱਦਾਂ ਦੇ ਉੱਤੇ ਲੱਗ ਚੁੱਕਿਆ। ਕਿਤੇ ਨਾ ਕਿਤੇ ਸਰਕਾਰਾਂ ਨੇ ਲਾਰੇ ਲੱਪੇ ਦੇ ਵਿੱਚ ਰੱਖੇ ਕਿਸਾਨਾਂ ਨੂੰ ਦੁਬਾਰਾ ਫੇਰ ਦਿੱਲੀ ਦੀਆਂ ਹੱਦਾਂ ਦੇ ਉੱਤੇ ਫੇਰ ਦੁਬਾਰਾ ਪਹੁੰਚਣ ਲਈ ਮਜਬੂਰ ਕਰ ਦਿੱਤਾ। ਲੜਾਈ ਕਿਸ ਗੱਲ ਦੀ ਹੈ? ਲੜਾਈ ਅੱਜ ਵੀ MSP ਦੀ ਹੈ, ਲੜਾਈ ਉਦੋਂ ਵੀ MSP ਦੀ ਸੀ। ਹਰੇਕ ਸਾਲ 2 ਸਾਲ ਬਾਅਦ ਕਿਸਾਨਾਂ ਨੂੰ ਸਰਕਾਰਾਂ ਦੇ ਖਿਲਾਫ ਮੋਰਚੇ ਲਾਣੇ ਪੈਂਦੇ ਨੇ ਆਪਣੀਆਂ ਮੰਗਾਂ ਮਨਵਾਉਣ ਦੀ ਖਾਤਰ। ਕਿਸਾਨਾਂ ਨੂੰ ਲਾਰੇ ਲਾ ਕੇ ਸਰਕਾਰਾਂ ਨੇ ਘਰੋਂ ਘਰੀ ਤੋਰ ਦਿੱਤਾ ਸੀਗਾ। ਜਦੋਂ ਕਿਸਾਨਾਂ ਨੂੰ ਫੇਰ ਦੁਬਾਰਾ ਪਤਾ ਲੱਗਿਆ ਵੀ ਸਾਡੀ MSP ਦੀ ਜਿਹੜੀ ਲੜਾਈ ਸੀ, ਉਹ ਤਾਂ ਉੱਥੇ ਦੀ ਉੱਥੇ ਹੀ ਹੈ। ਇਸ ਲਈ ਕਿਸਾਨਾਂ ਨੇ ਫੇਰ ਦੁਬਾਰਾ ਦਿੱਲੀ ਵੱਲ ਨੂੰ ਕੂਚ ਕਰ ਦਿੱਤੀ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਦਿੱਲੀ ਤੋਂ ਲਾਰੇ ਲੈ ਕੇ ਆਉਂਦੇ ਨੇ ਜਾਂ ਫਿਰ